ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Dev Greenland Nursery Jalalabad page ਦੇ ਨਾਲ, Dev Nursery Jalalabad page ਦੇ ਨਾਲ, ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ, ਸਾਬਕਾ ਸਰਪੰਚ ਪੁਰਾਣ ਪੱਟੀ। ਤੇ ਠੰਡ ਦਾ ਮੌਸਮ ਸ਼ੁਰੂ ਹੋ ਗਿਆ ਹੈ। ਠੰਡ ਦੇ ਵਿੱਚ ਆਪਣੇ ਫਲਦਾਰ ਬੂਟਿਆਂ ਤੇ, ਸਜਾਵਟੀ ਜਿਹੜੇ ਬੂਟੇ ਨੇ ਆਪਣੇ ਫੁੱਲਦਾਰ ਬੂਟੇ, ਸਬਜ਼ੀਆਂ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਕਿਹੜੀ-ਕਿਹੜੀ ਖਾਦ ਜੜ੍ਹਾਂ 'ਚ ਪਾਉਣੀ ਹੈ, ਕਿਹੜੀ ਪੱਤਿਆਂ ਤੇ ਕਰਨੀ ਹੈ ਸਪਰੇ, ਸੋ ਉਹਦੇ ਬਾਰੇ ਤੁਹਾਡੇ ਨਾਲ ਅੱਜ ਜਾਣਕਾਰੀ ਸਾਂਝੀ ਕਰਨ ਦੇ ਲਈ ਮੈਂ ਰੂਬਰੂ ਹੋਇਆ। ਸੋ ਉਮੀਦ ਕਰਦਾ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਦੀ ਜਿਹੜੀ ਅਹਿਮ ਵੀਡੀਓ ਹੈ, ਸੋ ਇਹਦੇ ਤੇ ਆਪਾਂ ਜਿਹੜਾ ਆਉਣ ਵਾਲਾ ਮੌਸਮ ਆ ਰਿਹਾ ਹੈ ਉਹਦੇ ਤੇ ਆਪਾਂ ਜਿਹੜਾ ਬੜਾ ਡੂੰਘਾ ਵਿਚਾਰ ਕਰਨਾ ਹੈ। ਇੱਕ ਤਾਂ ਇਹ ਮਨ ਦੇ ਵਿੱਚੋਂ ਧਿਆਨ ਕੱਢ ਦਿਓ ਕਿ ਬੂਟੇ ਲਾਉਣ ਦਾ ਟਾਈਮ ਨਹੀਂਗਾ, ਕਿਉਂਕਿ ਜਿਹੜੇ ਬੂਟੇ ਬਾਹਰ ਨਰਸਰੀਆਂ ਦੇ ਵਿੱਚ ਕਿਸੇ ਵੀ ਨਰਸਰੀ 'ਚ ਪਏ ਆ, ਲਿਫਾਫਿਆਂ 'ਚ ਪਏ ਆ, ਤਾਂ ਉਹਦਾ ਅਲੱਗ ਮੈਟਰ ਹੈ, ਤੇ ਜਿਹੜਾ ਧਰਤੀ ਦੇ ਵਿੱਚ ਲੱਗ ਗਿਆ, ਜੜ੍ਹ ਉਹਦੀ ਚਲਦੀ ਰਹੂਗੀ। ਠੀਕ ਹੈ, ਠੰਡ ਕਾਰਨ ਗਰੋਥ ਬੂਟਾ ਨਹੀਂ ਕਰੂਗਾ, ਪਰ ਜਦੋਂ ਜਨਵਰੀ ਦੇ ਵਿੱਚ, ਲਾਸਟ ਜਨਵਰੀ ਤੇ ਫਰਵਰੀ ਦੇ ਪਹਿਲੇ ਹਫਤੇ ਜਦੋਂ ਧੁੱਪਾਂ ਸ਼ੁਰੂ ਹੋਣਗੀਆਂ, ਉਦੋਂ ਫਿਰ ਜਿਹੜਾ ਫੁਟਾਰਾ ਅੱਜ ਲੱਗੇ ਬੂਟੇ ਦਾ ਤੇ ਜਿਹੜਾ ਤਾਜ਼ਾ ਉਦੋਂ ਲੱਗਣਾ ਹੈ, ਉਹਦਾ ਜ਼ਮੀਨ ਅਸਮਾਨ ਦਾ ਫਰਕ ਹੋਊਗਾ। ਸੋ ਇਸ ਕਰਕੇ ਬੂਟੇ ਲਾਉਣ ਨੂੰ ਕੋਈ ਦਿੱਕਤ ਨਹੀਂ, ਬੂਟੇ ਲਾਓ, ਬਹੁਤ ਵਧੀਆ ਇਹਦੇ ਜਿਹੜੇ ਹੁਣ ਦੇ ਬੂਟਿਆਂ ਤੇ ਲੱਗੇ ਰਿਜ਼ਲਟ ਚੰਗੇ ਮਿਲਣਗੇ, ਕਿਉਂਕਿ ਦਿਨੇ ਪੂਰੀ ਧੁੱਪ ਹੁੰਦੀ ਹੈ, ਰਾਤ ਨੂੰ ਤਰੇਲ ਪੈਂਦੀ ਹੈ, ਤਾਂ ਬੂਟੇ ਨੂੰ ਜੜ੍ਹ ਤੱਕ ਉਹ ਚੀਜ਼ ਜਿਹੜੀ ਹੈ ਤਾਕਤ ਥੱਲੇ ਮਿਲਦੀ ਹੈ ਤੇ ਜੜ੍ਹ ਚੱਲਦੀ ਰਹਿੰਦੀ ਹੈ। ਉੱਪਰੋਂ ਭਾਵੇਂ ਪੱਤੇ ਜਿਹੜੇ ਬੂਟੇ ਠੰਡ 'ਚ ਘੱਟ ਕੱਢਦੇ ਆ, ਪਰ ਜਦੋਂ ਜਨਵਰੀ ਫਰਵਰੀ 'ਚ ਫੁਟਾਰ ਆਉਂਦਾ ਹੈ ਤਾਂ ਫਿਰ ਬੜਾ ਜ਼ਬਰਦਸਤ ਆਉਂਦਾ। ਸੋ ਇਹ ਸਾਡਾ ਤਜਰਬਾ ਰਿਹਾ, ਕੋਈ ਜੋ ਮਰਜ਼ੀ ਕਹੇ, ਪਰ ਸਾਡੇ ਹਿਸਾਬ ਮੁਤਾਬਕ ਜਿਹੜੇ ਬੂਟੇ ਹੁਣ ਦੇ ਲੱਗੇ ਵੀ ਉਹ ਅੱਗੇ ਜਾ ਕੇ ਬੜੀ ਵੱਡੀ ਗਰੋਥ ਤੁਹਾਨੂੰ ਦੇ ਕੇ ਜਾਣਗੇ। ਇਹ ਸਾਡਾ ਦਾਅਵਾ, ਇਹ ਸਾਡਾ ਤਜਰਬਾ ਹੈ। ਸੋ ਰਹੀ ਗੱਲ ਦਵਾਈ ਦੀ, ਜਿਹੜੀ ਦਵਾਈ ਹੁਣ ਆਪਾਂ ਪਾਉਣੀ ਹੈ ਉਹਦੀ ਵੀਡੀਓ ਮੈਂ ਪਹਿਲਾਂ ਹੀ ਅਪਲੋਡ ਕਰਕੇ ਹਟਿਆ, ਉਹ ਬਿਲਕੁਲ ਤਿਆਰ ਹੋ ਗਈ ਹੈ। ਤਕਰੀਬਨ ਤੱਤ ਜਿਹੜੇ ਬੂਟੇ ਨੂੰ ਚਾਹੀਦੇ ਹੁੰਦੇ ਆ, ਉਹ ਚਾਹੇ ਗਰੋਥ ਦੇ ਵਾਸਤੇ ਹੋਣ ਚਾਹੇ ਫਰੂਟ ਦੇ ਵਾਸਤੇ ਹੋਣ, ਉਹ ਸਾਰੇ ਅਸੀਂ ਉਹਦੇ ਵਿੱਚ ਮਿਲਾ ਕੇ ਉਹ ਵੀ ਤੁਹਾਨੂੰ ਕੱਲ੍ਹ ਤੋਂ ਸ਼ੁਰੂ ਕਰ ਦੇਣੀ ਹੈ। ਸੋ ਇੱਕ ਵਾਰ ਹੁਣ ਖੁਰਾਕ ਠੰਡ ਦੇ ਆਉਣ ਤੋਂ ਪਹਿਲਾਂ ਪਾ ਦਿਓ, ਤਾਂ ਜੋ ਜਿਵੇਂ ਕਹਿੰਦੇ ਨਾ ਸਰਦੀਆਂ ਦੇ ਵਿੱਚ ਲੋਕ ਪਹਿਲੇ ਪੰਜੀਰੀਆਂ ਬਣਾ ਕੇ ਰੱਖ ਲੈਂਦੇ ਆ ਜਿਨ੍ਹਾਂ ਨੇ ਠੰਡ ਤੋਂ ਬਚਣਾ ਹੈ, ਤੇ ਜਿਨ੍ਹਾਂ ਫਿਰ ਬੋਤਲਾਂ ਤੇ ਟੀਕੇ ਲਵਾਉਣੇ ਆ ਉਹ ਫਿਰ ਕਹਿੰਦੇ ਵੀ ਜਾਂ ਠੰਡ ਆਉਂਦੀ ਵੀ ਮਾਰਦੀ ਹੈ ਤੇ ਠੰਡ ਜਾਂਦੀ ਵੀ ਮਾਰਦੀ ਹੈ। ਕਈਆਂ ਨੂੰ ਜਾਂਦੀ ਠੰਡ, ਜਦੋਂ ਠੰਡ ਦਾ ਮੌਸਮ ਖਤਮ ਹੁੰਦਾ ਹੈ ਜਨਵਰੀ ਫਰਵਰੀ 'ਚ, ਕਈਆਂ ਨੂੰ ਉਦੋਂ ਠੰਡ ਲਵਾ ਪੈਂਦੇ ਆ ਤੇ ਦਸੰਬਰ ਜਨਵਰੀ ਸਾਰੇ ਉਹਨਾਂ ਨੂੰ ਬਚੇ ਰਹਿੰਦੇ ਆ, ਤੇ ਫਰਵਰੀ 'ਚ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਠੰਡ ਫਿਰ ਲੱਗ ਜਾਂਦੀ ਹੈ ਤੇ ਫਿਰ ਉਹੀ ਕੰਮ। ਉਸੇ ਤਰ੍ਹਾਂ ਹੀ ਬੂਟੇ ਵੀ ਹੈ। ਸੋ ਇਸ ਕਰਕੇ ਬੂਟਿਆਂ ਨੂੰ ਆਪਣੇ ਨੂੰ ਜੇ ਸੰਭਾਲ ਕੇ ਰੱਖਣਾ ਹੈ, ਜੇ ਵਧੀਆ ਫਰੂਟ ਲੈਣਾ ਤਾਂ ਫਿਰ ਇਹਨਾਂ ਨੂੰ ਜਿਹੜੀ ਬਣਦੀ ਖੁਰਾਕ ਹੈ ਉਹ ਜ਼ਰੂਰ ਪਾਓ। ਸੋ ਅੱਜ ਦੇ ਲਈ ਇੰਨਾ ਹੀ। ਇਹ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨ ਦੇ ਲਈ ਅੱਜ ਮੈਂ ਵੀਡੀਓ ਤੁਹਾਡੇ ਨਾਲ ਇਹ ਸਾਂਝੀ ਕਰ ਰਿਹਾ, ਤੇ ਤੁਸੀਂ ਜ਼ਰੂਰ ਆਪਣੇ ਬੂਟਿਆਂ ਨੂੰ ਇਹ ਦਵਾਈ ਆਪਣੇ ਕੋਲ ਜਾ ਕੇ ਪਾਓ। ਜਿਹੜਾ ਫੰਗੀਸਾਈਡ ਕਰਨਾ ਉੱਪਰ, ਉਹ ਵੀ ਤੁਹਾਨੂੰ ਦੱਸਾਂਗੇ, ਨਾਲ ਦਿਆਂਗੇ, ਉਹ ਵੀ ਸਸਤਾ ਜਿਹਾ, ਕੋਈ ਮਹਿੰਗਾ ਨਹੀਂਗਾ, ਤੇ ਤਕਰੀਬਨ ਸੌ ਡੇਢ ਸੌ ਰੁਪਏ ਦੇ ਨਾਲ ਹੀ ਤੁਹਾਡੇ ਘੱਟ ਤੋਂ ਘੱਟ ਪੱਚੀ ਤੋਂ ਤੀਹ ਬੂਟੇ ਜਿਹੜੇ ਆ ਉਹਨਾਂ ਨੂੰ ਸਪਰੇਅ ਹੋ ਜਾਣੀ ਹੈ। ਸੋ ਇਸ ਕਰਕੇ ਉਹ ਵੀ ਕਰੋ ਤੇ ਬੂਟਿਆਂ ਦੀ ਸਿਹਤ ਸੰਭਾਲ ਦਾ ਧਿਆਨ ਰੱਖੋ। ਬਾਕੀ ਜਾਣਕਾਰੀਆਂ ਅਸੀਂ ਆਪਣੇ ਨਰਸਰੀ ਵੱਲੋਂ ਦਿੰਦੇ ਰਹਾਂਗੇ। ਬੂਟੇ ਲਾਉਣ ਵਾਲੇ ਵੀਰ ਬੂਟੇ ਐਨ ਧੜਕ ਹੋ ਕੇ ਲਾਓ।